ਜੇ ਗੱਲ ਕੀਤੀ ਜਾਵੇ Ghaggar ਤੇ, ਇਸ ਟਾਈਮ ਅਸੀਂ ਖਨੌਰੀ ਵਿਖੇ ਖੜੇ ਹਾਂ, ਜਿਹੜਾ Ghaggar ਤਕਰੀਬਨ 50-60 ਪਿੰਡਾਂ ਨੂੰ ਫਲੱਡ ਜਦੋਂ ਆਉਂਦਾ, ਪਾਣੀ ਆਉਂਦਾ, ਉਹ ਵੱਡਾ ਨੁਕਸਾਨ ਕਰਦਾ। ਪਰ ਇੱਥੇ ਤਸਵੀਰਾਂ ਜਿਹੜੀਆਂ ਵੱਖਰੀਆਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਪਾਣੀ ਸਿਰਫ 4 ਫੁੱਟ ਖਤਰੇ ਦੇ ਨਿਸ਼ਾਨ ਤੋਂ ਨੀਚੇ ਪੈ ਰਿਹਾ। ਪਰ ਦੂਜੇ ਪਾਸੇ ਜਿਹੜੀ ਇਹ ਤਸਵੀਰ ਹੈ, ਕਹਿ ਸਕਦੇ ਹਾਂ ਕਿ ਇੱਕ ਪਾਸੇ ਸਰਕਾਰ ਹੈ ਜਿਹੜੀ ਦਾਅਵੇ ਕਰ ਰਹੀ ਹੈ ਕਿ ਅਸੀਂ ਸਾਰੇ ਵੱਡਾ ਟੈਂਡਰ ਕਰਕੇ ਉਹਦੀ ਸਫਾਈ ਹੈ ਜਿਹੜੀ ਕਰਾ ਚੁੱਕੇ ਹਾਂ। ਤੁਸੀਂ ਦੇਖੋਗੇ ਕਿ ਜਿਹੜੀ ਬੂਟੀ ਹੈ ਉਹ ਪੁਲ ਦੇ ਅੱਗੇ ਕਿਵੇਂ ਲੱਗੀ ਹੋਈ ਹੈ। ਦੂਸਰੇ ਪਾਸੇ ਉਹ ਪਾਣੀ ਦਾ ਵਹਾਅ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਪਾਣੀ ਹੈ ਜਿਹੜਾ ਲਗਾਤਾਰ ਪਾਣੀ ਵੱਧ ਰਿਹਾ ਹੈ, ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਤਕਰੀਬਨ ਕਹਿ ਸਕਦੇ ਹਾਂ ਕਿ 748 ਤੇ ਖਤਰੇ ਦਾ ਨਿਸ਼ਾਨ ਹੈਗਾ ਤੇ ਇਸ ਟਾਈਮ 744.4 ਫੁੱਟ ਪਾਣੀ ਹੈ ਜਿਹੜਾ Ghaggar ਦੇ ਵਿੱਚ ਚੱਲ ਰਿਹਾ ਹੈ। ਪਰ ਹੁਣ ਮੌਜੂਦਾ ਹਾਲਾਤ ਜਿਹੜੇ ਇਹੀ ਦਰਸਾ ਰਹੇ ਨੇ ਕਿ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਕਿ ਅਸੀਂ ਜਿਹੜੀ ਡਰੇਨਾਂ ਦੀ ਜਾਂ Ghaggar ਦੀ ਸਾਰੇ ਇੰਤਜ਼ਾਮ ਸਾਡੇ ਕੋਲੇ ਪੂਰੇ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ, ਪਰ ਜਿਹੜੀ ਇਹ ਹਰੀ ਬੂਟੀ ਹੈ ਪੁਲ ਦੇ ਵਿੱਚ ਫਸੀ ਹੋਣੀ ਕਿਤੇ ਨਾ ਕਿਤੇ ਇਹ ਵੱਡਾ ਕਾਰਨ ਬਣ ਸਕਦੀ ਹੈ ਪਿੱਛੇ ਕਿਨਾਰਿਆਂ ਨੂੰ ਤੋੜਨ ਦੇ ਵਿੱਚ, ਕਿਉਂਕਿ ਇਹ ਬੂਟੀ ਇੱਕ ਡਾਫ ਦੀ ਤਰ੍ਹਾਂ ਕੰਮ ਕਰਦੀ ਆ। ਉੱਤੇ 'ਚ ਹੀ ਨਹਿਰ ਲੰਘਦੀ ਆ, ਨੀਚੇ 'ਚ ਹੀ ਜਿਹੜਾ Ghaggar ਵਹਿੰਦਾ ਖਨੌਰੀ ਦੇ ਵਿਖੇ। ਸਾਹਮਣੇ ਤੁਹਾਨੂੰ ਅਸੀਂ ਜਿਹੜਾ ਵਾਟਰ ਲੈਵਲ ਦਿਖਾ ਰਹੇ ਹਾਂ, ਉਹ ਵੀ ਬੂਟੀ ਨੇ ਪੂਰੀ ਤਰ੍ਹਾਂ ਦੇ ਨਾਲ ਲੁਕੋਇਆ ਹੋਇਆ ਸਾਹਮਣੇ ਨਜ਼ਰ ਆ ਰਿਹਾ। ਇੱਕ ਸਾਹਮਣੇ ਇੱਕ ਮਸ਼ੀਨ ਖੜੀ ਹੋਈ ਹੈ ਜਿਹਦੇ ਨਾਲ ਬੂਟੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਨੀਚੇ ਤੁਹਾਨੂੰ ਇੱਕ ਤਰੇੜ ਨਜ਼ਰ ਆਉਂਦੀ ਹੋਣੀ ਹੈ। ਉਸ ਤਰੇੜ ਦਾ ਤੋਂ ਦੇਖਦੇ ਆ ਇਹ ਲੱਗ ਰਿਹਾ ਕਿ ਮਸ਼ੀਨ ਵੀ ਬੇਬਸ ਹੋ ਕੇ ਸਾਈਡ ਤੇ ਹੋ ਕੇ ਖੜ ਚੁੱਕੀ ਆ। ਹੁਣ ਅਸੀਂ ਕੋਸ਼ਿਸ਼ ਕੀਤੀ ਸੀ ਜਿਹੜਾ ਫਲੱਡ ਕੰਟਰੋਲ ਰੂਮ ਹੈ ਸਾਡੇ ਨਾਲ, ਉਹਨਾਂ ਦੇ ਨਾਲ ਗੱਲ ਕਰਨ ਦੀ, ਪਰ ਉਹ ਕੋਈ ਵੀ ਅਧਿਕਾਰੀ ਕੈਮਰੇ ਅੱਗੇ ਆਉਣ ਤੋਂ ਕਤਰਾ ਰਿਹਾ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਵੱਡੀ ਮਸ਼ੀਨ ਮੰਗਾਈ ਹੋਈ ਹੈ, ਅਸੀਂ ਜਲਦੀ ਉਹਦੀ ਸਫਾਈ ਕਰਾਵਾਂਗੇ, ਪਰ ਹਾਲਾਤ ਬਦ ਤੋਂ ਬਦਤਰ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਮੈਦਾਨੀ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਉਹਨੂੰ ਦੇਖਦੇ ਹੋਏ ਇਹਨਾਂ ਦੀ ਜਿਹੜੀ ਜਿਸ ਤਰ੍ਹਾਂ ਮੌਸਮ ਵਿਭਾਗ ਵੱਲੋਂ ਵੀ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ, ਚੇਤਾਵਨੀ ਦਿੱਤੀ ਗਈ ਸੀ ਇਸ ਵਾਰ ਜਿਹੜੀ ਤਾਬੜਤੋੜ ਵਾਰ ਮੀਂਹ ਜਿਹੜਾ ਪੈਣਾ, ਪਰ ਉਸ ਦੇ ਪਹਿਲੇ ਕੋਈ ਇੰਤਜ਼ਾਮ ਨਾ ਹੋਣਾ, ਇਹ ਵੀ ਕਿਤੇ ਨਾ ਕਿਤੇ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਸਾਹਮਣੇ ਆ ਰਹੀਆਂ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ Ghaggar ਹੈ, ਇੱਥੇ ਥੋੜਾ ਟਾਈਮ ਪਹਿਲਾਂ ਮੀਡੀਆ ਨੂੰ ਸਿਰਫ ਅੱਧਾ ਘੰਟਾ ਪਹਿਲਾਂ ਮੈਸੇਜ ਲਾਏ ਸੀ ਕਿ ਹਰਪਾਲ ਸਿੰਘ ਚੀਮਾ ਤੇ ਬਰਿੰਦਰ ਗਰੋਲ ਜਿਹੜੇ ਜਲ ਸਰੋਤ ਮੰਤਰੀ ਨੇ, ਉਹ ਇੱਥੇ ਵਿਜ਼ਿਟ ਕਰਨ ਆ ਰਹੇ ਨੇ, ਪਰ ਮੀਡੀਆ ਨੂੰ ਜਾਣਬੁੱਝ ਕੇ ਅੱਧਾ ਘੰਟਾ ਪਹਿਲਾਂ ਹੀ ਦੱਸਿਆ ਕਿ ਸੰਗਰੂਰ ਤੋਂ ਆਉਣ ਨੂੰ ਤਕਰੀਬਨ 1.5 ਘੰਟਾ ਇੱਥੇ ਲੱਗ ਜਾਂਦਾ ਪਹੁੰਚਣ ਨੂੰ, ਪਰ ਇੱਥੇ ਦੌਰਾ ਕਰਕੇ ਚਲੇ ਗਏ ਆ, ਪਰ ਉਹਨਾਂ ਨੂੰ ਇਹ ਬੂਟੀ ਨਹੀਂ ਮੇਰੇ ਖਿਆਲ 'ਚ। ਤੁਹਾਨੂੰ ਅਸੀਂ ਹੋਰ ਵੀ ਸਾਈਡ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉੱਪਰ ਦੀ ਜਿਹੜੀ ਨਹਿਰ ਲੰਘਦੀ ਹੈ, ਜਿਹੜਾ Ghaggar ਹੈ ਉਹ ਲਗਾਤਾਰ ਜਿਹੜਾ ਪਾਣੀ ਦਾ ਉਫਾਨ ਹੈ ਉਹਦਾ ਵਾਧਾ ਨਜ਼ਰ ਆ ਰਿਹਾ। ਇਸ ਕਰਕੇ ਤੁਹਾਨੂੰ ਉੱਪਰ ਦੀ ਨਹਿਰ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਸਵੇਰ ਤੋਂ ਤਕਰੀਬਨ 6 ਘੰਟਿਆਂ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ।
ਸੰਗਰੂਰ ਦੇ ਵਿੱਚ ਇਹ ਹਾਲਾਤ ਨੇ। ਤੁਹਾਨੂੰ ਇਹ ਤਸਵੀਰਾਂ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ, ਉੱਪਰ 'ਚ ਹੀ ਜਿਹੜੀ ਭਾਖੜਾ ਨਹਿਰ ਹੈ ਉਹ ਵਗ ਰਹੀ ਹੈ, ਨੀਚੇ 'ਚ ਹੀ ਜਿਹੜਾ Ghaggar ਹੈ ਉਹ ਚੱਲ ਰਿਹਾ। ਇਹ ਨਹਿਰ ਦੀਆਂ ਤਸਵੀਰਾਂ ਨੇ। ਨਹਿਰ ਦੇ ਨੀਚੇ ਦੇ ਪੁਲ ਦੇ ਨੀਚੇ ਦੀ ਜਿਹੜੀ ਇਹ Ghaggar ਵਗਦਾ, ਨੀਚੇ ਜਿਹੜੀ ਹਰੀ ਬੂਟੀ ਹੈ ਉਹ ਫਸੀ ਹੋਈ ਹੈ, ਜਿਹੜੀ ਕਿਤੇ ਨਾ ਕਿਤੇ ਵੱਡਾ ਕਾਰਨ ਬਣ ਸਕਦੀ ਹੈ। ਦੂਰੋਂ ਤੁਹਾਨੂੰ ਅਸੀਂ ਦੂਸਰੀ ਸਾਈਡ ਦੀਆਂ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ Ghaggar ਆ ਨੀਚੇ ਦੇ ਵਿੱਚ ਹੀ ਦੇਖੋ ਤੁਸੀਂ, ਇੱਧਰ ਪਾਣੀ ਆ ਜਿਹੜਾ ਬੜਾ ਘੱਟ ਜਾ ਰਿਹਾ ਤੇ ਦੂਜੇ ਪਾਸੇ ਪਾਣੀ ਦੀ ਡਾਫ ਲੱਗਣ ਕਾਰਨ ਕਿਤੇ ਨਾ ਕਿਤੇ ਪਾਣੀ ਹੈ ਉਹ ਰੁਕਿਆ ਹੋਇਆ ਨਜ਼ਰ ਆ ਰਿਹਾ। ਅਸੀਂ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੱਡੀ ਸਪੀਡ ਦੇ ਨਾਲ ਪਾਣੀ ਲਗਾਤਾਰ ਜਿਹੜਾ ਸਪੀਡ ਦੇ ਨਾਲ ਇੱਥੇ ਵੱਧ ਰਿਹਾ। ਇਹ ਪਾਣੀ ਕਿਤੇ ਨਾ ਕਿਤੇ ਜਾ ਕੇ ਕਹਿ ਸਕਦੇ ਹਾਂ ਜੇਕਰ ਹੋਰ ਪਾਣੀ ਵੱਧ ਜਾਂਦਾ, ਸਿਰਫ 4 ਫੁੱਟ ਨੀਚੇ ਜਿਹੜਾ ਖਤਰੇ ਦਾ ਨਿਸ਼ਾਨ ਹੈਗਾ, ਜੇਕਰ ਪਾਣੀ ਹੋਰ ਵੱਧ ਜਾਂਦਾ ਤਾਂ ਕਿਤੇ ਨਾ ਕਿਤੇ ਖਤਰਾ ਜ਼ਰੂਰ ਬਣ ਸਕਦੀ ਹੈ। ਜਿਹੜੀ ਹਰੀ ਬੂਟੀ ਹੈ ਪੁਲ ਦੇ ਨੀਚੇ ਫਸੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪਾਣੀ ਦੀ ਜਿਹੜੀ ਸਪੀਡ ਹੈ ਉਹ ਕਾਫੀ ਵੱਧਦੀ ਨਜ਼ਰ ਆ ਰਹੀ ਹੈ। ਸਿਰਫ 4 ਫੁੱਟ ਖਤਰੇ ਦੇ ਨਿਸ਼ਾਨ ਤੋਂ ਨੀਚੇ ਜਿਹੜਾ ਚੱਲ ਰਿਹਾ। ਸਾਡੇ ਨਾਲ ਨੌਜਵਾਨ ਜੁੜੇ ਨੇ, ਬਾਈ ਨਾਲ ਗੱਲ ਕਰਨ। ਬਾਈ ਜੀ, ਇਹ ਜਿਹੜੀ ਬੂਟੀ ਫਸੀ ਹੈ, ਪਹਿਲਾਂ ਇਹਦੀ ਸਫਾਈ ਵਗੈਰਾ ਹੋਈ ਹੈ?
ਨਾ ਜੀ, ਕਦੇ ਨਹੀਂ ਹੋਈ।
ਕਦੇ ਨਹੀਂ ਹੋਈ?
ਨਾ ਜੀ।
ਪਰ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਸਫਾਈ ਕਰੀਏ, ਥੋੜਾ ਟਾਈਮ ਪਹਿਲਾਂ ਮੰਤਰੀ ਵੀ ਆ ਕੇ ਗਏ।
ਸਫਾਈ ਕਰੀ ਹੁੰਦੀ ਫਿਰ ਇੰਨਾ ਗੰਦ ਥੋੜੀ ਕੱਢਦਾ ਜੀ। ਇਹ ਗੰਦ ਕਰਕੇ ਹੁਣ ਪਾਣੀ ਦਾ ਵਹਾਅ ਪਿੱਛੋਂ ਜ਼ਿਆਦਾ ਹੁੰਦਾ।
ਕਿੰਨਾ ਜੇਕਰ ਇਹ ਬੂਟੀ ਅੱਗੇ ਡਾਫ ਬਣ ਜਾਂਦੀ ਆ, ਪਾਣੀ ਦਾ ਵਹਾਅ ਬੜਾ ਤੇਜ਼ ਆ ਰਿਹਾ, ਕਿੰਨਾ ਕੁ ਨੁਕਸਾਨ ਕਰਦਾ ਇਸ ਏਰੀਆ?
ਨੁਕਸਾਨ ਬਹੁਤ, ਪਿੱਛੇ ਸਾਰਾ ਏਰੀਆ ਡੁੱਬ ਜਾਏਗਾ ਜੀ ਜੇ ਬਾਹਰ ਨਿਕਲ ਗਿਆ। ਇਹ ਜਿੰਨਾ ਟਾਈਮ ਸਫਾਈ ਹੁੰਦੀ, ਹੁਣ ਵੀ ਅਜੇ ਹੋ ਜੇ ਫਿਰ ਵੀ ਪਾਣੀ ਦੀ ਕ੍ਰੋਸਿੰਗ ਵਧੀਆ ਹੋ ਜੇ, ਜੇ ਅਜੇ ਵੀ ਸਫਾਈ ਜੇਸੀਬੀ ਨਾਲ ਕਿਸੇ ਤਰੀਕੇ ਕੀਤੀ ਜਾਏ। ਹਾਂ ਜੀ।
ਬਿਲਕੁਲ ਜੀ, ਇਹ ਨੌਜਵਾਨ ਨੇ ਇਸ ਇਲਾਕੇ ਦੇ ਜਿਨ੍ਹਾਂ ਦਾ ਕਹਿਣਾ ਕਿ ਜੇਕਰ ਇਹਦੀ ਪਹਿਲਾਂ ਸਫਾਈ ਹੋਈ ਹੁੰਦੀ ਤਾਂ ਬੂਟੀ ਇੱਥੇ ਨਜ਼ਰ ਨਹੀਂ ਸੀ ਆਉਣੀ। ਜੇਕਰ ਪਾਣੀ ਹੋਰ ਵੱਧ ਜਾਂਦਾ, ਵੱਡੇ ਪਿਛਲੀ ਸਾਈਡ ਤੇ ਤਕਰੀਬਨ 50-60 ਪਿੰਡਾਂ ਦਾ ਨੁਕਸਾਨ ਹੋ ਸਕਦਾ ਹੈ। ਅੱਗੇ ਕਹਿ ਸਕਦੇ ਹਾਂ ਕਿ ਜਿਹੜਾ ਮਕਰੌੜ ਸਾਹਿਬ ਗੁਰਦੁਆਰਾ ਮਕਰੌੜ ਪਿੰਡ ਹੈਗਾ, ਉਸ ਏਰੀਆ ਦੇ ਜਿਹੜੇ ਪਿਛਲੇ ਪਾਸੇ ਅਸੀਂ ਤਸਵੀਰਾਂ ਦਿਖਾਈ ਸੀ ਪਿਛਲੇ ਸਾਲ, ਜਿੱਥੇ ਵੱਡਾ ਨੁਕਸਾਨ ਹੋਇਆ ਸੀ, ਪਾੜ ਪਿਆ ਸੀ। ਇਸ ਜਗ੍ਹਾ ਦੇ ਉੱਤੇ ਤਕਰੀਬਨ ਕਹਿ ਸਕਦੇ ਹਾਂ 4 ਫੁੱਟ 400 ਫੁੱਟ ਦੀ ਜਿਹੜੀ ਇਸ Ghaggar ਦੀ ਚੜਾਈ ਹੈ ਤੇ ਮਕਰੌੜ ਜਿਹੜਾ ਮਕਰੌੜ ਸਾਹਿਬ ਪਿੰਡ ਹੈ ਉੱਥੇ ਜਾ ਕੇ ਸਿਰਫ ਮਹਿਜ 200 ਫੁੱਟ ਚੜਾਈ ਰਹਿ ਜਾਂਦੀ ਹੈ, ਜਿੱਥੇ ਡਾਫ ਲੱਗਣੀ ਸ਼ੁਰੂ ਹੋ ਜਾਂਦੀ ਹੈ, ਉੱਥੇ ਜਾ ਕੇ ਵੱਡਾ ਨੁਕਸਾਨ ਆ ਜਿਹੜਾ ਇਹ Ghaggar ਆ ਜਿਹੜਾ ਕਰਦਾ। ਤੇ ਹੁਣ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਦੂਸਰੀ ਸਾਈਡ ਤੋਂ ਫੇਰ ਦੁਬਾਰਾ ਤੋਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। Ghaggar ਦਾ ਜਿਹੜਾ ਖਤਰੇ ਦਾ ਨਿਸ਼ਾਨ ਆ ਉਹ ਸਿਰਫ 4 ਫੁੱਟ ਨੀਵਾਂ ਰਹਿ ਚੁੱਕਿਆ। ਹੁਣ ਜਿਹੜੇ ਹਾਲਾਤ ਨੇ ਕਹਿ ਸਕਦੇ ਆ ਵਿਗੜਦੇ ਨਜ਼ਰ ਆ ਰਹੇ ਨੇ। ਜੇਕਰ ਪਹਾੜਾਂ ਦੇ ਵਿੱਚ ਮੀਂਹ ਪੈਣਾ ਨਾ ਘਟਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਰਾਤ ਹੈ ਜਿਹੜੀ ਕਹਿ ਸਕਦੇ 4 ਫੁੱਟ ਪਾਣੀ ਅੱਜ 12 ਘੰਟੇ ਦੇ ਵਿੱਚ ਵਧਿਆ। ਜੇਕਰ ਪਿਛਲੇ ਪਹਾੜਾਂ ਦੇ ਵਿੱਚ ਮੈਦਾਨੀ ਇਲਾਕਿਆਂ ਦੇ ਵਿੱਚ ਮੀਂਹ ਲਗਾਤਾਰ ਪੈਂਦਾ ਤਾਂ ਰਾਤ ਤੋਂ ਰਾਤ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਕ੍ਰਾਸ ਕਰ ਜਾਵੇਗਾ ਘੱਗਰ। ਲੋੜ ਸੀ ਜਿਹੜੇ ਇਸ ਦੀ ਸਾਫ਼ ਸਫਾਈ ਪਹਿਲਾਂ ਕਰਨ ਦੀ, ਜਿਹੜੇ ਕੰਢੇ ਨੇ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਦੀ, ਪਰ ਜਿਹੜੇ ਇੱਥੇ ਦੇ ਨੌਜਵਾਨ ਨੇ ਉਹਨਾਂ ਦਾ ਕਹਿਣਾ ਕਿ ਕਿਸੇ ਨੇ ਵੀ ਇਸ ਘੱਗਰ ਦੀ ਅਜੇ ਤੱਕ ਸਾਰ ਨਹੀਂ ਲਈ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰ ਨੇ ਵਾਅਦੇ ਬਹੁਤ ਕੀਤੇ, ਪਰ ਦੂਜੇ ਪਾਸੇ ਇੱਕ ਜਿਹੜੀ ਉਹ ਤਰੇੜ ਆਈ ਹੋਈ ਆ ਜਿੱਥੇ ਜੇਸੀਬੀ ਚੱਲਣੀ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਦੁਬਾਰਾ ਤੋਂ ਫਿਰ ਅਸੀਂ ਦਿਖਾ ਦਈਏ, ਜਿਹੜਾ ਵਾਟਰ ਲੈਵਲ ਹੈ ਲੱਗਿਆ ਹੋਇਆ ਉਸ ਦੇ ਨਾਲ ਇੱਕ ਤਰੇੜ ਤੁਹਾਨੂੰ ਨਜ਼ਰ ਆਈ ਹੈ, ਜਿੱਥੇ ਇੱਕ ਜੇਸੀਬੀ ਮਸ਼ੀਨ ਵੀ ਖੜੀ ਨਜ਼ਰ ਆ ਰਹੀ ਹੈ। ਉਸ ਤਰੇੜ ਦਾ ਕਾਰਨ ਇਹੀ ਲੱਗ ਰਿਹਾ ਕਿ ਮਸ਼ੀਨ ਹੈ ਜਿਹੜੀ ਬੂਟੀ ਕੱਢਣ ਲੱਗੀ ਸੀ, ਜਦੋਂ ਤਰੇੜ ਆਈ ਤਾਂ ਮਸ਼ੀਨ ਹੈ ਉਹ ਜਿਹੜੀ ਪਿੱਛੇ ਲੈ ਗਈ। ਹੁਣ ਪਰ ਸਾਨੂੰ ਜਿਹੜੇ ਕੰਟਰੋਲ ਰੂਮ ਦੇ ਵਿੱਚ ਅਧਿਕਾਰੀ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਕਹਿਣਾ ਕਿ ਜਿਹੜੇ ਐਸਡੀਓ ਸਾਹਿਬ ਨੇ ਉਹ ਕੰਟਰੋਲ ਵਿਜ਼ਿਟ ਤੇ ਗਏ ਨੇ।